ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰੋਡੇ ਬਾਈ ਸੁਖਮੰਦਰ ਕੋਲ ਪਹੁੰਚੇ ਆ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਵਪਾਰ ਦਾ ਕੰਮ ਕਰਦੇ ਆ। ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਪੰਜ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਅੱਸੀ। ਨਾਮ ਮੇਰਾ ਸੁਖਮੰਦਰ ਸਿੰਘ ਹੈ ਜੀ, ਪਿੰਡ ਰੋਡੇ, ਕੋਠੇ ਸੰਤਾਂ।
ਠੀਕ ਆ, ਮੋਬਾਈਲ ਨੰਬਰ ਜੀ?
9157507326।
ਪਹਿਲਾਂ ਵੀਡੀਓ ਪਾਈ ਸੀ, ਸੇਲ ਹੋ ਗਏ ਸੀ ਪਸ਼ੂ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਅੱਜ ਪੰਜ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹਦਾ ਉਹਨਾਂ ਨੇ ਦੁੱਧ ਚੋਇਆ 17-18 ਕਿਲੋ ਮਾਲਕਾਂ ਨੇ।
ਮਾਲਕਾਂ ਨੇ ਜੀ। ਤੇ ਹੁਣ ਕਿੰਨਵੇਂ ਸੂਏ ਸੂਣਾ ਜੀ?
ਬੜੇ ਬੜੇ ਵਧੀਆ ਬੰਦੇ ਆ ਤੇ ਘਰੇ ਰੱਖੇ ਪਸ਼ੂ ਆ, ਜਿੰਨੀ ਮੱਝ ਰੱਖੀ ਸਾਰੀ ਨੀਲੀ ਇਹਨਾਂ ਕੋਲ ਤੇ ਬਾਰਡਰ ਦੇ ਇਲਾਕੇ ਚੋਂ ਲਿਆਂਦੀ ਹੈ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ,
ਠੀਕ ਹੈ, ਤੇ ਮੈਂ 20 ਕਿਲੋ ਦੁੱਧ ਚੁਆਊਂਗਾ ਜੇ ਮੌਸਮ ਠੰਡਾ ਹੋ ਗਿਆ, ਜੇ ਨਾ ਹੋਇਆ ਤਾਂ 18 ਕਿਲੋ ਦੀ ਤਾਂ ਮੈਂ ਗਰੰਟੀ ਦੇਊਂਗਾ ਜੀ, ਗਰੰਟੀ ਦੇ ਕੇ ਦੇਊਂ।
18 ਕਿਲੋ ਦੁੱਧ ਦੀ ਗਾਰੰਟੀ ਆ। ਠੀਕ ਆ, ਹੁਣ ਕਿੰਨੇ ਟਾਈਮ ਦੀ ਕੱਚੀ ਆ ਜੀ ਇਹ?
10 ਦਿਨ ਲੈ।
10 ਦਿਨ ਬਾਕੀ ਆ। ਤੇ ਕਿੰਨਵੇਂ ਸੂਏ ਸੂਣਾ ਜੀ?
ਹਾਂ, ਇਹਨੇ ਚੌਥੇ ਸੂਏ ਸੂਣਾ।
ਠੀਕ ਆ, ਤੋਰ ਕੇ ਦਿਖਾ ਦਿਓ ਜੀ। ਬਾਈ ਦੱਸਦਾ ਕਿ ਚੌਥੇ ਸੂਏ ਸੂਣਾ, ਜਿਹੜੇ ਵੀਰਾਂ ਤੋਂ ਲਿਆਂਦੀ ਆ ਉਹਨਾਂ ਨੇ 17-18 ਕਿਲੋ ਦੁੱਧ ਚੋਇਆ। ਬਾਈ ਕਹਿੰਦਾ 18 ਕਿਲੋ ਦੀ ਆਪਣੀ ਗਾਰੰਟੀ ਆ, 20 ਕਿਲੋ ਵੀ ਦੁੱਧ ਦੇ ਸਕਦੀ ਆ, ਕਿਉਂਕਿ ਦੁੱਧ ਸੇਵਾ ਦਾ ਹੁੰਦਾ। ਜੇ ਕੋਈ ਵੀਰ ਚੰਗੀ ਸੇਵਾ ਕਰੂਗਾ ਤਾਂ 20 ਕਿਲੋ ਦੁੱਧ ਦੇਊਗੀ। ਚੰਗੀ ਜਾਤ ਬਰੀਡ ਵਾਲੀ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ ਜੀ। ਜਿਹੜੇ ਵੀਰਾਂ ਤੋਂ ਲਿਆਂਦੀ ਬਾਈ ਨੀਲੀ ਰਾਵੀ ਤੇ ਕੰਮ ਕਰਦੇ ਆ, ਦੇਖ ਸਕਦੇ ਹੋ ਫੇਸ ਕੁਆਲਿਟੀ। ਚੌਥੇ ਸੂਏ ਸੂਣਾ ਜੀ, 10 ਦਿਨਾਂ ਦੀ ਕੱਚੀ ਆ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ। ਢਾਂਚਾ ਬਹੁਤ ਹੈਵੀ ਆ ਜੀ, ਦੇਖ ਸਕਦੇ ਹੋ ਵੱਡਾ ਢਾਂਚਾ, ਚੌੜਾ ਪਿੱਠ ਪੁੜਾ, ਥਣਾਂ ਦੇ ਸਾਈਜ਼ ਬਹੁਤ ਸੋਹਣੇ ਦੇਖ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ ਜੀ, ਬਹੁਤ ਵੱਡਾ ਹਵਾਨਾ। ਬਾਕੀ 10 ਦਿਨਾਂ ਦੀ ਕੱਚੀ ਆ ਜੀ, 10 ਦਿਨਾਂ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਮੱਝ ਨੇ। ਹੈਵੀ ਵੇਟ ਢਾਂਚਾ ਤੇ ਨੀਲੀ ਰਾਵੀ ਬਰੀਡ ਦੀ ਦੇਖ ਸਕਦੇ ਹੋ ਤੁਸੀਂ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਹੱਥੀ ਚਵਾਈ ਵਾਲੇ। ਸੀਲ ਸਾਊ ਆ ਜੀ, ਪੂਰੀ ਪੂਰੀ ਸੀਲ ਸਾਊ ਆ।
ਪੂਰੀ ਪੂਰੀ।
ਬੰਦ ਹੋ ਜੀ। ਚੌਥੇ ਸੂਏ ਦੱਸਦਾ ਕਿ ਬਾਈ ਮੱਝ ਨੇ ਸੂਣਾ, 10 ਦਿਨਾਂ ਦੀ ਕੱਚੀ ਆ ਜੀ। ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਹਵਾਨਾ ਤੁਹਾਨੂੰ ਇੱਕ ਵਾਰੀ ਨੇੜੇ ਤੋਂ ਦਿਖਾ ਦਿੰਨਾ, ਵਾਲ ਢਿੱਲਾ ਬਹੁਤ ਨੇ ਹਜੇ ਹਵਾਨੇ 'ਚ। 10 ਦਿਨਾਂ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਮੱਝ ਨੇ।
ਕੀ ਮੁੱਲ ਕਰਦੇ ਆ ਜੀ ਇਹਦਾ?
ਇਹਦਾ ਤੇ ਉਹਦਾ ਜੋੜੇ ਦਾ ਹੀ ਕਰ ਦੇਣਾ, ਉਹਦੀ ਡਿਟੇਲ ਦੇ।
ਜੋੜੇ ਤੇ ਕਰਨੇ। ਠੀਕ ਹੈ ਜੀ। 2 ਨੰਬਰ HF breed ਦੀ ਗਾਂ, ਵੱਡੀ ਬਹੁਤ ਆ, ਦੇਖ ਸਕਦੇ ਹੋ, ਢਾਂਚਾ ਬਹੁਤ ਹੈਵੀ ਆ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਇਹਦੀ ਕੀ ਡਿਟੇਲ ਆ ਜੀ?
ਗਾਂ ਨੇ ਦਿੱਤਾ 48 ਕਿਲੋ ਦੁੱਧ, 48 ਕਿਲੋ ਤੇ 200 ਗ੍ਰਾਮ।
ਪਿਛਲੇ ਠੀਕ ਆ ਜੀ, ਰਿਕਾਰਡ ਆ ਇਹਦਾ
ਇਹਦਾ ਰਿਕਾਰਡ ਹੈ ਦੂਜੇ ਸੂਏ ਦਾ।
ਦੂਜੇ ਸੂਏ ਦਾ, ਤੇ ਹੁਣ ਤੀਜੇ ਸੂਏ ਵਾਸਤੇ।
ਹੁਣ ਸੂਣਾ ਤੀਜੇ।
ਠੀਕ ਆ ਜੀ।
ਇਹ ਭਿੱਖੀ ਪਿੰਡ ਦੇ ਕੋਲੇ ਪਿੰਡ ਹੈ ਸੁਰ ਸਿੰਘ, ਉਹਦੇ ਨਾਲ ਪਿੰਡ ਪੱਧਰੀ।
ਠੀਕ ਆ ਜੀ। ਅੱਛਾ ਜੀ।
ਮੁੰਡੇ ਦਾ ਨਾਂ ਹੈ ਗੁਰਭੇਜ ਸਿੰਘ, ਜਿਹਦੇ ਕੋਲੇ ਇਹਦਾ ਰਿਕਾਰਡ ਹੈ,
ਠੀਕ ਆ ਜੀ। ਠੀਕ ਆ, ਪ੍ਰੋਪਰ ਰਿਕਾਰਡ ਆ ਉਹਦੇ ਕੋਲ।
ਪ੍ਰੋਪਰ ਰਿਕਾਰਡ ਹੈ। 42 ਕਿਲੋ ਦੁੱਧ ਮੈਂ ਇੱਥੇ ਚੁਆ ਕੇ ਦਊਂ, ਇੱਥੋਂ ਦੀ ਗਰੰਟੀ ਦਊਂ।
ਠੀਕ ਆ ਜੀ।
ਇਹ ਤਾਂ ਸਿਰਫ ਆਪਾਂ ਦਿਖਾਈ ਹੈ ਹਨਾ, ਵੀ ਅਜੇ ਜੇ ਕੋਈ ਅਜੇ ਕਵੇ, ਅਜੇ ਤਾਂ ਕੋਈ ਫਾਇਦਾ ਨਹੀਂ ਇਹਦਾ, ਕੱਚੀ ਹੈ।
ਠੀਕ ਹੈ ਜੀ। ਹਜੇ ਤਾਂ ਕੱਚੀ ਹੈ। ਕਿੰਨੇ ਟਾਈਮ ਦੀ ਕੱਚੀ ਹੈ ਜੀ?
ਮੈਨੂੰ ਲੱਗਦਾ ਵੀ ਆਹ ਮਹੀਨਾ ਲੈ ਲਓ।
ਠੀਕ ਹੈ ਜੀ।
ਹਾਂ, ਜਾਣੀ ਇੰਨਾ ਦੁੱਧ ਤੇ ਦਰਖਤਾਂ ਦੇ ਥੱਲੇ, ਕੋਈ ਸ਼ੈੱਡ ਥੱਲੇ ਨਹੀਂ, ਕੋਈ ਕੁਛ ਨਹੀਂ।
ਅੱਛਾ ਜੀ। ਠੀਕ ਹੈ ਜੀ।
ਪਿੱਪਲ ਆ ਉਹਨਾਂ ਦੇ, ਪਿੱਪਲ ਥੱਲੇ ਬੱਧੀ ਹੈ, ਕੋਈ ਗਰਮੀ ਨਹੀਂ ਮੰਨਦੀ, ਕੁਛ ਨਹੀਂ ਕਰਦੀ।
ਠੀਕ ਹੈ ਜੀ।
5 ਫੈਟ ਦੇ ਲਗਭਗ ਇਹਦੀ ਫੈਟ ਹੈ।
ਠੀਕ ਹੈ ਜੀ।
ਹਾਂ,
ਇਸ ਵਕਤ ਤੀਜੇ ਸੂਏ ਸੂਣਾ ਜੀ ਗਾਂ ਨੇ, ਤੇ ਆਪਾਂ ਨੂੰ ਸੀਮਨ ਵਗੈਰਾ ਦਾ ਦੱਸਿਆ ਬਾਈ ਨੇ ਜੀ?
ਨਾ ਤਾਂ ਮੈਨੂੰ ਇਹਦਾ ਆਪਦਾ ਪਤਾ ਕਿਹੜੇ ਸੀਮਨ ਦੀ ਹੈ ਤੇ ਨਾ ਮੈਨੂੰ ਮੈਂ ਲੱਗਾ ਪੁੱਛਿਆ ਕਿਹੜੇ ਦੀ ਹੈ।
ਠੀਕ ਹੈ।
ਪੁੱਛ ਜ਼ਰੂਰ ਦੇਊਂਗਾ ਜੇ ਕੋਈ ਸੌਦਾ ਕਰੂਗਾ ਤਾਂ
ਠੀਕ ਹੈ ਜੀ। ਠੀਕ ਹੈ ਜੀ, ਉਹ ਆਪਾਂ ਡਿਟੇਲ ਲੈ ਦਾਂਗੇ ਬਾਈ ਕੋਲੋਂ ਜਿਨ੍ਹਾਂ ਕੋਲੋਂ ਲਿਆਂਦੀ ਆ।
ਡਿਟੇਲ ਹੈ। ਹਾਂ, ਇਹ
ਤੀਜੇ ਸੂਏ ਸੂਣਾ, ਤਕਰੀਬਨ 20-25 ਦਿਨਾਂ ਦੀ ਲਾਗੇ ਬਾਗੇ।
ਯਾਨੀ ਜਿੱਦੇ ਸੂਪੀ ਉਦੋਂ 10ਵੇਂ ਦਿਨ 14-14 ਕਿਲੋ ਤਿੰਨ ਟਾਈਮ ਦੁੱਧ ਚਵਾ ਦੂੰਗਾ ਇਹਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜੇ ਮੌਸਮ ਠੰਡਾ ਹੋਇਆ ਫਿਰ ਜਿੰਨਾ ਇਹਨੇ ਦਿੱਤਾ ਹੋਇਆ ਫਿਰ ਮੈਂ ਉੱਥੇ ਵੀ ਲੈ ਜਾਊਂ।
ਠੀਕ ਹੈ ਜੀ। ਹੁਣ ਥੋੜ੍ਹਾ ਗਰਮੀ ਦਾ ਮੌਸਮ ਕਰਕੇ ਥੋੜ੍ਹਾ ਘੱਟ ਜਾਂਦਾ ਮੌਸਮ।
ਗਰਮੀ ਕਰਕੇ 6-7 ਕਿਲੋ ਦੁੱਧ ਆਪਾਂ ਘੱਟ ਕਹਿੰਦੇ ਆ ਇਹਦਾ।
ਠੀਕ ਹੈ ਜੀ।
ਹਾਂ
ਤੇ ਸਿਆਲਾਂ ਦਾ ਟਾਈਮ ਹੁੰਦਾ ਤਾਂ ਦੁੱਧ ਪੂਰਾ ਹੀ ਦੇਣਾ ਸੀਗਾ ਜੀ।
ਹਾਂ, ਅੰਮ੍ਰਿਤਧਾਰੀ ਪਰਿਵਾਰ ਹੈ ਜਿੱਥੋਂ ਆਈ ਹੈ, ਕੋਈ ਇਹਦੇ 'ਚ ਝੂਠ ਨਹੀਂ, ਕੋਈ ਉਹ ਜਿਹੀ ਗੱਲ ਨਹੀਂ।
ਠੀਕ ਹੈ ਜੀ।
ਜੇ ਉੱਧਰਲਾ ਬੰਦਾ ਹੋਵੇ ਤਾਂ ਉਸੇ ਤੋਂ ਹੀ ਪਤਾ ਲਾ ਲੇ ਹਨਾ।
ਠੀਕ ਹੈ ਜੀ।
ਆਪਾਂ ਨੂੰ ਕੋਈ ਇਹੋ ਜਿਹਾ ਨਹੀਂ ਵੀ ਆਪਾਂ ਲਿਆਂਦੀ ਆ ਬਈ, ਆਪਾਂ ਲੁੱਕ ਕੇ ਕੰਮ ਨਹੀਂ ਕਰਦੇ ਆਪਾਂ।
ਠੀਕ ਹੈ। ਠੀਕ ਆ। ਬਾਈ ਨੇ ਜਿਨ੍ਹਾਂ ਦਾ ਲਿਆਂਦੀ ਹੈ ਉਹਨਾਂ ਨੇ ਪ੍ਰੋਪਰ ਰਿਕਾਰਡ ਦੱਸਿਆ, ਪਿੰਡ ਵਗੈਰਾ ਐਡਰੈਸ ਤੁਹਾਨੂੰ ਦੱਸ ਹੀ ਦਿੱਤਾ ਏ, ਉਹਦੇ ਬਾਈ ਨਾਲ ਕਨੈਕਟ ਕਰ ਸਕਦੇ। ਬਾਈ ਕਹਿੰਦਾ ਜੇ ਸੀਮਨ ਦਾ ਮੈਂ ਪੁੱਛਿਆ ਨਹੀਂ, ਪਤਾ ਕਰ ਦੂੰਗਾ ਤੁਹਾਨੂੰ ਬਈ ਕਿਹੜਾ ਸੀਮਨ ਲੱਗਿਆ ਹੋਇਆ ਤੇ ਆਪ ਕਿਹੜੇ ਸੀਮਨ ਦੀ ਆ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ, ਬਹੁਤ ਸ਼ਾਨਦਾਰ ਆ ਜੀ। ਹੱਥੀ ਚਵਾਈ ਵਾਲੇ ਮੋਟਾ ਥਣ ਚਾਰੇ ਜੀ ਦੇ ਸਕਦੇ ਹੋ, ਵਿੱਥੀ ਦੇ ਵੀ ਫੁੱਲ ਤੇ ਆ ਤੇ ਸਾਈਜ਼ ਵੀ ਬਹੁਤ ਸੋਹਣਾ ਜੀ ਥਣਾਂ ਦਾ। ਬਾਕੀ ਹਜੇ ਤਾਂ ਤਿਆਰ ਹੀ ਕੀਤਾ, ਸ਼ੁਰੂ ਹੋਈ ਆ, ਹਵਾਨਾ ਰੈਡੀ ਕਰਨਾ ਸ਼ੁਰੂ ਹੀ ਕੀਤਾ, ਤਿਆਰੀ ਚੰਗੀ ਕਰੂਗੀ ਕਿਉਂਕਿ ਰਿਕਾਰਡ ਦੱਸਦਾ ਕਿ 48 ਕਿਲੋ ਤੇ 200 ਗ੍ਰਾਮ ਦਾ ਜਿੰਨਾ ਮਾਲਕਾਂ ਤੋਂ ਲਿਆਂਦੀ ਹੋਈ।
ਸ਼ੁਰੂ ਹੋਈ ਹੈ।
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਲਓ, ਸੋਹਣੀ ਆ। ਹਾਈਟ ਦੇ ਪੱਖ ਤੋਂ ਬਹੁਤ ਉੱਚੇ ਲੰਮੇ ਕੱਦ ਕਾਠ ਦੀ ਆ। ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ ਜੀ। ਪਸੰਦ ਤੁਸੀਂ ਆਪ ਕਰਨੀ, ਜਾਤ ਬਰੀਡ ਦਾ ਅੰਦਾਜ਼ਾ ਤੁਸੀਂ ਆਪ ਲੈਣਾ। ਜਿਹੜੇ ਵੀਰ ਜਾਤ ਬਰੀਡ ਤੇ ਕੰਮ ਕਰਦੇ ਆ ਉਹ ਵੀਰਾਂ ਨੂੰ ਪਤਾ ਹੋਊਗਾ ਕਿ ਕਿਹੜੀ ਜਾਤ ਬਰੀਡ 'ਚ ਪੈਂਦੀ ਆ।
ਤਿਆਰੀ ਤੁਹਾਨੂੰ ਸੋਹਣੀ ਕਰਦੀ ਆਉਂਦੀ ਆ, ਦਿਖਾ ਦਿੰਨੇ ਆ। ਬਾਕੀ 20 ਤੋਂ 25 ਦਿਨਾਂ ਦੀ ਤਰਕੀਬਨ ਕੱਚੀ ਆ, ਇੱਕ ਮਹੀਨੇ ਦੇ ਆਸ-ਪਾਸ ਕੱਚੀ ਆ। ਉਦੋਂ ਤੱਕ ਹਵਾਨਾ ਸ਼ਾਨਦਾਰ ਤਿਆਰ ਕਰ ਲੈਣਾ ਜੀ। ਢਾਂਚਾ ਬਹੁਤ ਵੱਡਾ ਏ, ਕੱਦ ਬਹੁਤ ਵੱਡਾ ਦੇਖ ਸਕਦੇ ਹੋ ਤੁਸੀਂ। ਢਾਂਚਾ ਤੁਸੀਂ ਦੇਖ ਅੰਦਾਜ਼ਾ ਲਾ ਹੀ ਸਕਦੇ ਹੋ, ਬਾਈ ਦੇ ਮੋਢੇ ਤੇ ਕਰਾ ਰਹੀ ਆ। ਹਾਈਟ ਦੇ ਪੱਖ ਤੋਂ ਬਹੁਤ ਉੱਚੇ ਲੰਮੇ ਆਪਦੀ ਤੇ ਨਿੱਗਰ ਬਾਡੀ ਦੀ ਆਪਾਂ ਕਹਿ ਸਕਦੇ ਆ। ਫੇਸ ਕੁਆਲਿਟੀ ਸੋਹਣੀ ਆ, ਦੇਖ ਸਕਦੇ ਹੋ। ਤੀਜੇ ਸੂਏ ਸੂਣਾ ਜੀ। ਗਾਣੇ ਬੰਦ ਹੋ ਜੀ। ਹਵਾਨਾ ਤੁਹਾਨੂੰ ਇੱਕ ਵਾਰੀ ਫੇਰ ਨੇੜੇ ਤੋਂ ਦਿਖਾ ਦਿੰਦੇ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਹੱਥੀ ਚਵਾਈ ਵਾਲੇ, ਮੁੱਠੀ ਵਾਲਾ ਥਣ। ਜਿਹੜੇ ਵੀਰ ਨੂੰ ਪਸੰਦ ਆਊਗੀ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਤੇ ਜੋੜੇ ਦਾ ਕੀ ਮੁੱਲ ਆ ਦੋਨਾਂ ਦਾ ਜੀ?
ਇਹ ਜੋੜੇ ਦਾ ਹੀ 2.5 ਲੱਖ ਤੇ 60 ਕਿਲੋ 62 ਕਿਲੋ 60 62 ਕਿਲੋ ਦੀ ਗਰੰਟੀ ਫੁੱਲ ਲਿਖ ਕੇ ਦਿਓ ਘਰ ਦੀ।
ਠੀਕ ਆ, 2.5 ਲੱਖ ਦੋਨੇ ਜੋੜੇ ਦਾ।
ਹਾਂਜੀ,
ਜੋੜੇ ਦਾ 60 62 ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਆਪਾਂ ਲਿਖ ਕੇ ਦੇਵਾਂਗੇ, ਕਿਉਂਕਿ ਪਸ਼ੂ ਦੋਨੇ ਹੀ ਚੰਗੇ ਆ, ਫੁੱਲ ਜਾਤ ਬਰੀਡ ਵਾਲੇ ਆ ਤੇ ਗਾਰੰਟੀ ਬਾਈ ਲੈਂਦਾ ਹੈਗਾ। 60 62 ਕਿਲੋ ਦੁੱਧ ਬਾਈ ਕਹਿੰਦਾ ਲਿਖ ਕੇ ਦੇ ਦਾਂਗੇ। ਬਾਕੀ ਪਸੰਦ ਤੁਸੀਂ ਆਪ ਕਰਨੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। 3 ਨੰਬਰ ਆ। ਇਹ ਝੋਟੀ ਦੀ ਕੀ ਡਿਟੇਲ ਆ ਜੀ?
ਇਹ ਝੋਟੀ ਉਹ ਹੋਈ ਹੈ ਜਿਹਦਾ ਬੱਚਾ ਮਰਿਆ ਹੋਵੇ,
ਪਿਛਲੀ ਵੀਡੀਓ 'ਚ ਆਪਾਂ ਦੱਸਿਆ ਸੀਗਾ ਜੀ।
ਇਹ ਦੱਸਿਆ ਸੀ। ਹਾਂ, ਇਹ ਬੰਦਿਆਂ ਨੇ ਚੋ ਚੋ ਕੇ ਹੀ ਮੈਂ ਘਰੇ ਖਲਿਆ।
ਠੀਕ ਆ ਜੀ, ਬੱਚਾ। ਠੀਕ ਆ ਜੀ,
ਥਰਾਜ ਦੇ ਬੰਦਿਆਂ ਨੇ ਦੋ ਟਾਈਮ ਚੋਈ ਹੈ, ਮੈਨੂੰ ਕਿਹੜਾ ਝਿਜਕ ਹੈ ਕੋਈ। ਦੋ ਟਾਈਮ ਚੋ ਕੇ ਵੀ ਐਂਡ ਤੇ ਆ ਕੇ ਜਵਾਬ ਦੇ ਤੇ ਦੁੱਧ ਘੱਟ ਕਹਿ ਦੇਣ ਵੀ ਉਹ ਇਹਨੇ ਦੁੱਧ ਘੱਟ ਦਿੱਤਾ ਜਿੰਨਾ ਦੱਸਿਆ ਸੀ।
ਠੀਕ ਆ ਜੀ।
12 ਕਿਲੋ ਦੁੱਧ ਦੱਸਿਆ, 12 ਕਿਲੋ ਦੁੱਧ ਦਿੱਤਾ ਮੈਂ।
12 ਕਿਲੋ ਦੁੱਧ ਇਸ ਵਕਤ ਤਿਆਰ ਆ। ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ ਤਾਂ ਹੋ ਗਿਆ ਦੋ ਵੀ ਹੋ ਸਕਦੇ, ਡੇਢ ਵੀ ਹੋ ਸਕਦਾ।
ਠੀਕ, ਆਪਣੇ ਲਿਆਂਦੀ ਹੋਈ ਹੈ।
ਹਾਂ,
ਇਸ ਵਕਤ ਮੂਹਰੇ ਤੇ ਮਿਲਦੀ ਆ ਤੁਹਾਨੂੰ ਪਿਛਲੀ?
ਥਾਪੀ ਤੇ ਮੂਹਰਾ ਵੀ ਛੱਡ ਗਈ।
ਹਾਂਜੀ, ਥਾਪੀ ਤੇ ਮਿਲਦੀ ਹੈ ਜੀ।
ਹਾਂ,
ਥਾਪੀ ਤੇ ਮਿਲਦੀ ਹੈ। 12 ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਚਵਾਈ ਤੁਸੀਂ 2 ਟਾਈਮ 4 ਟਾਈਮ ਬਾਈ ਦੇ ਘਰੇ ਕਰ ਸਕਦੇ ਆ। ਬਾਈ ਕਹਿੰਦਾ ਆਪਾਂ ਆਪਦੇ ਘਰੇ 12 ਕਿਲੋ ਨੈਟ ਕੰਡੇ ਵਾਲਾ ਚਵਾ ਕੇ ਦੇਣਾ ਹੈ। ਥਣਾਂ ਦੇ ਸਾਈਜ਼ ਦੇਖ ਸਕਦੇ ਹੋ, ਬਹੁਤ ਸੋਹਣੇ ਆ, ਸ਼ਾਨਦਾਰ ਫਿਟਿੰਗ ਵਾਲਾ ਹਵਾਨਾ ਜੀ। ਚਾਰੇ ਥਾਂ ਨਿਖੜਵੇਂ ਇੱਕੋ ਸਾਈਜ਼ ਦੇ। ਬਾਕੀ ਜਿੰਨਾ ਬਾਈ ਨੇ ਦੁੱਧ ਦੱਸਿਆ ਉਹਨਾਂ ਨੈਟ ਤਿਆਰ ਆ। ਫੇਸ ਕੁਆਲਿਟੀ ਸੋਹਣੀ ਆ। ਕਿੰਨਵੇਂ ਸੂਏ ਸੂਈ ਵੀ ਹੈ ਜੀ?
ਦੂਜੇ ਹੀ ਕਿਹਾ ਹੋਇਆ ਹੈ, ਤੀਜੇ ਵੀ ਹੋ ਸਕਦੀ ਹੈ ਨਾ।
ਠੀਕ ਹੈ ਜੀ, ਮਾਲਕਾਂ ਨੇ ਦੂਜੇ ਸੂਏ ਦੱਸਿਆਗਾ, ਅੰਦਾਜ਼ਾ ਤੁਸੀਂ ਆਪ ਲਾਉਣਾ ਉਮਰ ਦਾ ਜੀ। ਮਾਲਕਾਂ ਦੇ ਦੱਸਣ ਮੁਤਾਬਕ ਦੂਜੇ ਸੂਏ ਸੂਈ ਹੋਈ ਹੈ। ਇਹਦਾ ਮੁੱਲ ਜੀ?
ਇਹਦਾ ਮੁੱਲ ਤਾਂ ਉਹੀ ਆ, ਉਨਾ ਹੀ ਆ।
ਠੀਕ ਹੈ ਜੀ, ਇੱਕ ਵਾਰੀ ਫੇਰ ਦੱਸ ਦਿਓ।
ਹਾਂ, 70,000 ਕਿਹਾ ਜੀ।
ਠੀਕ ਹੈ ਜੀ, ਮੁੱਲ ਬਾਈ 70,000 ਰੁਪਇਆ ਕਰਦੇ ਆ, ਬਾਕੀ ਮਾਨਤਾਨ ਜ਼ਰੂਰ ਕਰ ਦਾਂਗੇ ਜਿਹੜਾ ਵੀਰ ਆਊਗਾ ਜੀ। 4 ਨੰਬਰ, ਇਹ ਕੱਟੀ ਦੀ ਕੀ ਡਿਟੇਲ ਆ ਜੀ?
ਇਹ ਉਧਰ ਬਸ ਇਹਦੀ ਮਾਂ ਬਹੁਤ ਚੰਗੀ ਹੈ,
ਠੀਕ ਹੈ ਜੀ।
ਆਪ ਇਹ ਕਿਹੜੇ ਦੀ ਹੈ ਮੈਨੂੰ ਨਹੀਂ ਪਤਾ।
ਤੇ ਉਮਰ ਕਿੰਨੀ ਹੋਊ ਇਹਦੀ ਜੀ?
ਉਮਰ ਹੋਊਗੀ 12-13 ਮਹੀਨੇ।
12-13 ਮਹੀਨੇ ਉਮਰ ਆ ਤੇ ਚੰਗੇ ਮਾਲਕ ਰਿਕਾਰਡ ਦੀ ਵਾਲੀ ਬੱਚੀ ਆ ਜੀ ਉਹਦੀ।
ਮਾਂ ਬਹੁਤ ਚੰਗੀ ਹੈ ਤੇ ਆਪ ਸਰਕਾਰੀ ਦੀ ਹੈ, ਕਿਹੜੇ ਸਰਕਾਰੀ ਦੀ ਆਪਾਂ ਨੂੰ ਨਹੀਂ ਪਤਾ ਵੀ ਆਪਾਂ ਕਹੀਏ ਇਹਦੀ ਹੈ ਉਹਦੀ ਹੈ।
ਠੀਕ ਆ ਜੀ। ਠੀਕ ਆ ਜੀ। ਠੀਕ ਆ। ਝੋਲੀ ਤੁਹਾਨੂੰ ਦਿਖਾ ਦਿੰਨੇ ਆ ਜੀ, ਦੇਖ ਸਕਦੇ ਹੋ ਤੁਸੀਂ ਝੋਲੀ, ਕੋਈ ਵਾਧੂ ਸ਼ਾਖ ਨਹੀਂ, ਚਾਰੇ ਥਾਂ ਨਿਖੜਵੇਂ। ਫੇਸ
ਸਿੰਘ ਸੋਹਣਾ ਬਣਾ ਦੇਣਾ ਨੇ, ਹੁਣ ਤਾਂ ਖੁੱਲਾ ਲੱਗਦਾ ਨਾ।
ਕੁਆਲਿਟੀ ਸੋਹਣੀ ਆ, ਸਿੰਗ ਗੋਲ ਕਰਦੀ ਆਉਂਦੀ ਆ ਜੀ ਹਜੇ।
ਹਾਂ
ਬਾਕੀ ਉਮਰ ਆ 12-13 ਮਹੀਨੇ, 12-13 ਮਹੀਨੇ ਤਕਰੀਬਨ ਉਮਰ ਆ ਜੀ, ਤੇ ਸਿੰਗ ਗੋਲ ਕਰਦੀ ਹੁੰਦੀ ਆ, ਸੋਹਣਾ ਬਣਾ ਲੈਣਾ।
ਹਾਂ ਬਾਈ, ਇੰਨੀ ਕੀ ਹੋਊ।
ਹਾਈਟ ਚੰਗੀ ਆ ਜੀ ਝੋਟੀ ਦੀ। ਤੇ ਇਹਦਾ ਮੁੱਲ ਜੀ?
ਇਹਦਾ ਮੁੱਲ 15,000।
ਠੀਕ ਹੈ, ਮਾਨਤਾਨ ਹੋ ਜਾਊਗਾ ਜੀ।
ਮਾਨ ਤਾਂ ਕਰਨਾ ਹੀ ਪੈਣਾ।
ਠੀਕ ਆ ਜੀ, 15,000 ਰੁਪਇਆ।
ਹੁਣ ਆ ਬਾਈ ਲੈਣ ਆਏ ਵੇ ਆ, ਬਾਈ ਦਿਖਾ ਦੇ।
ਠੀਕ ਆ ਬਾਈ, ਤੂੰ ਝੋਟੀ ਲੈਣ ਆਇਆ ਬਾਈ? ਬਾਈ ਝੋਟੀ ਲੈਣ ਆਇਆ, ਹੋ ਸਕਦਾ ਸੌਦਾ ਹੋ ਹੀ ਜਾਵੇ। ਮੈਂ ਪਹਿਲਾਂ ਆ ਗਿਆ, ਵੀਡੀਓ ਬਣਾਉਣ ਬਣ ਰਹੀ ਸੀ ਜਦੋਂ ਬਾਈ ਆਏ ਆ। 5 ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਬੱਬੇ ਵਾਲੇ ਸਾਹਨ ਦੀ ਹੈ, ਕੈਪਟਨ ਦੀ।
ਕੈਪਟਨ ਦੀ ਧੀ ਆ ਜੀ।
ਹਾਂ,
ਤੇ ਇਹਦੀ ਉਮਰ ਕਿੰਨੀ ਹੋਊਗੀ ਜੀ?
ਇਹਦੀ ਸਾਲ ਹੋਊਗੀ।
ਤਕਰੀਬਨ 1 ਸਾਲ ਤਕਰੀਬਨ ਉਮਰ ਆ। ਤੇ ਮਿਲਕ ਰਿਕਾਰਡ ਕਿੰਨਾ ਜੀ ਇਹਦੀ ਮਾਂ ਦਾ?
ਚੰਗੀ ਆ ਯਾਰ ਬਾਈ, ਐਵੇਂ ਪਤਾ ਨਹੀਂ ਹੁਣ ਕਿੰਨਾ ਹਨਾ, ਐਵੇਂ ਵੇਚਣ ਵਾਲਾ ਅਗਲਾ ਕਹਿ ਦਿੰਦਾ।
ਠੀਕ ਆ, ਜਾਣੀ ਇਹ ਧੀ ਕੈਪਟਨ ਦੀ ਧੀ ਆ ਜਾਣੀ ਹੈ ਜੀ।
ਧੀ ਕੈਪਟਨ ਦੀ ਹੈ, ਮਾਂ ਚੰਗੀ ਹੈ, ਕਿੰਨਾ ਦੁੱਧ ਹੈ ਇਸ ਬਾਰੇ ਨਹੀਂ ਮੈਨੂੰ ਪਤਾ ਵੀ 20 ਕਿਲੋ ਆ ਕਿ 12 ਕਿ 15 ਹਨਾ।
ਠੀਕ ਆ ਜੀ। ਠੀਕ ਆ। ਠੀਕ ਆ ਜੀ। ਬਾਕੀ ਜਾਤ ਬਰੀਡ ਚੰਗੀ ਆ, ਤੁਸੀਂ ਦੇਖ ਸਕਦੇ ਹੋ, ਸੋਹਣੀ ਫੇਸ ਕੁਆਲਿਟੀ, ਸਿੰਗ ਇਹ ਵੀ ਗੋਲ ਕਰਦੀ ਆਉਂਦੀ ਸੋਹਣੀ। ਬਾਕੀ ਉਮਰ ਹਜੇ ਸਾਲ ਹੀ ਆ, ਸੋਹਣਾ ਸਿੰਗ ਤਿਆਰ ਕਰ ਲੈਣੀ, ਚੰਗੀ ਸੇਵਾ ਸੰਭਾਲ ਹੋ ਜੇ ਕੱਟੀ ਦੀ, ਸੋਹਣੀ ਝੋਟੀ ਤਿਆਰ ਹੋ ਜਾਣੀ ਆ।
ਇਹਦੀ ਲਿਓਟੀ ਚੰਗੀ
ਝੋਲੀ ਤੁਹਾਨੂੰ ਦਿਖਾ ਦਿੰਨੇ ਆ ਜੀ, ਚਾਰੇ ਥਾਂ ਨਿਖੜਵੇਂ, ਇੱਕੋ ਹੀ ਸਾਈਜ਼ ਦੇ ਦੇਖ ਸਕਦੇ ਹੋ ਤੁਸੀਂ।
ਆ ਲੈ,
ਝੋਲੀ ਬਹੁਤ ਸੋਹਣੀ ਆ। ਬਾਕੀ ਸਾਲ ਕੁ ਉਮਰ ਦੱਸਦਾ ਬਾਈ। ਤੇ ਇਹਦਾ ਕੀ ਮੁੱਲ ਆ ਜੀ?
ਉਹਨਾਂ ਹੀ ਇਹਦਾ ਮਾਨ ਤਾਨ ਖੁੱਲਾ ਡੁੱਲਾ ਕਰਾਂਗੇ ਦੋਵਾਂ ਚ।
ਇਹਦਾ ਵੀ 15,000 ਰੁਪਇਆ ਮੁੱਲ। ਠੀਕ ਆ, ਬਾਈ ਕਹਿੰਦਾ ਮਾਨਤਾਨ ਫੁੱਲ ਕਰ ਦਾਂਗੇ, ਬੇਫਿਕਰ ਹੋ ਕੇ ਆ ਜਿਓ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ।
ਵਧੀਆ ਵਧੀਆ ਬੰਦੇ ਤੋਂ ਲਈ ਹੈ, ਕੋਈ ਇਹ ਨਹੀਂ ਵੀ ਮਤਲਬ ਜਿਹੜਾ ਪੂਰੇ ਚੰਗੇ ਪਸ਼ੂ ਰੱਖਦਾ।
ਠੀਕ ਹੈ ਜੀ। ਉਹ
ਹੁਣ ਥਾਂ ਦੀ ਤੰਗੀ ਕਰਕੇ ਉਹ ਬੰਦੇ ਨੇ ਵੇਚੀਆਂ
ਠੀਕ ਹੈ, ਇਹ ਝੋਟੀਆਂ ਵੇਚੀ ਆ ਜੀ।
ਇਹ ਵੇਚੀਆਂ, ਯਾਨੀ ਪਹਿਲਾਂ ਤਾਂ ਰੱਖੀ ਰੱਖੀਆਂ, ਹੁਣ ਥਾਂ ਦੀ ਤੰਗੀ, ਗਰਮੀ, ਮੌਸਮ ਖਰਾਬ ਕਰਕੇ, ਪੱਠਿਆਂ ਦਾ ਔਖਾ ਕਰਕੇ ਉਹਨੇ ਫਿਰ ਆਪਾਂ ਨੂੰ ਫੋਨ ਕੀਤਾ ਜੀ, ਆਪਾਂ ਲਿਆ।
ਠੀਕ ਹੈ ਜੀ। ਠੀਕ ਹੈ, ਜਾਣੀ ਚੰਗੀ ਜਾਤ ਬਰੀਡ ਵਾਲੀਆਂ ਜੀ ਦੋਨੇ ਕੱਟੀਆਂ ਜੀ, ਚੰਗਾ ਦੁੱਧ ਦੇਣਗੀਆਂ।
ਉਹਦਾ ਪਿਆ ਹੀ ਨੋਟ ਤੇ
ਬਾਕੀ ਹਾਂਜੀ, ਬਾਕੀ ਜਿਹੜੇ ਵੀਰ ਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ ਏ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ। ਜਿਹੜੇ ਰੇਟ ਕੀਤੇ ਗਏ ਆ ਕੋਈ ਫਿਕਸ ਨਹੀਂ, ਮਾਨ ਤਾਨ ਜ਼ਰੂਰ ਕੀਤਾ ਜਾਊਗਾ। ਇੱਕ ਪਿਛਲੀ ਵੀਡੀਓ 'ਚ ਵੀ ਤੁਹਾਨੂੰ ਦੱਸਿਆ ਸੀ, ਬਾਈ ਕੋਲ ਚੰਗਾ ਨੀਲੀ ਰਾਵੀ ਦਾ ਮਾਲੀ ਆ। ਕ੍ਰੋਸ ਲਈ ਬਾਈ ਨੂੰ ਸੰਪਰਕ ਕਰ ਸਕਦੇ ਆ। ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਨੇ ਆ, ਜੇ ਕਿਸੇ ਵੀਰ ਨੇ ਕ੍ਰੋਸ ਕਰਵਾਉਣਾ ਹੋਵੇ ਤਾਂ ਸੰਪਰਕ ਕਰ ਸਕਦੇ ਆ। ਸੋਹਣੀ ਫੇਸ ਕੁਆਲਿਟੀ ਆ, ਚੰਗੀ ਜਾਤ ਬਰੀਡ ਵਾਲਾ, ਚੰਗੇ ਰਿਕਾਰਡ ਵਾਲਾ ਜੀ। ਦੇਖ ਸਕਦੇ ਹੋ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਕਨੈਕਟ ਕਰ ਸਕਦੇ, ਪਰ ਨਾਟ ਫੋਰ ਸੇਲ ਆ। ਸੇਲ ਲਈ ਕੋਈ ਵੀ ਬਾਈ ਨੂੰ ਫੋਨ ਨਾ ਕਰੇ, ਨਾ ਮੱਝ ਦਾ ਨਾ ਮਾਲੀ ਦਾ, ਸਿਰਫ ਕ੍ਰੋਸ ਲਈ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।